ਬਹੁ ਕਰੋੜੀ ਝੋਨੇ ਦੇ
ਹੁਣ ਜੇਕਰ ਕਿਸੇ ਵੀ ਸਰਕਾਰੀ ਦਫ਼ਤਰ 'ਚ ਕੋਈ ਕੰਮ ਹੋਵੇ ਤਾਂ ਖੱਜਲ ਖੁਆਰੀ ਨਹੀਂ ਹੁੰਦੀ ਤੇ ਨਾ ਹੀ ਰਿਸ਼ਵਤਖੋਰੀ ਦਾ ਡਰ ਰਹਿੰਦਾ ਹੈ। ਸਗੋਂ ਬੜੇ ਹੀ ਵਧੀਆ ਤੇ ਸਮੇਂ ਸਿਰ ਲੋਕਾਂ ਦੇ ਕੰਮ ਹੋ ਰਹੇ ਨੇ। ਇਹੀ ਤਾਂ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਚੱਜਾ ਸ਼ਾਸਨ, ਜਿਸ ਦੇ ਚਲਦਿਆਂ ਰਿਸ਼ਵਤਖੋਰੀ ਅਤੇ ਗੈਰ ਕਾਨੂੰਨੀ ਕੰਮਾਂ ਤੇ ਠੱਲ ਪਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣ ਦਾ ਟੀਚਾ ਮਿੱਥਿਆ। ਇਸੇ ਲਈ ਪੰਜਾਬ ਸਰਕਾਰ ਨੇ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp number ਜਾਰੀ ਕਰਕੇ ਹੋ ਰਹੇ ਅਪਰਾਧਾਂ ਤੇ ਰੋਕ ਲਗਾਈ ਹੈ। ਹੁਣ ਤੱਕ ਇਸ ਐਕਸ਼ਨ ਲਾਈਨ ਦੇ ਉੱਪਰ ਕੁੱਲ 12,307 ਸ਼ਿਕਾਇਤਾਂ ਆਡੀਓ ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ, ਜਿਨ੍ਹਾਂ ਦਾ ਪੰਜਾਬ ਸਰਕਾਰ ਵੱਲੋਂ ਸਮੇਂ ਤੇ ਹੀ ਨਿਪਟਾਰਾ ਕੀਤਾ ਗਿਆ। ਜੇਕਰ ਕੁੱਲ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ 567 ਮੁਕੱਦਮੇ ਦਰਜ ਕੀਤੇ ਗਏ ਨੇ ਤੇ ਕੁੱਲ 663 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਪੰਜਾਬ ਸਰਕਾਰ ਦੇ ਇਸ ਉਪਰਾਲੇ ਨਾਲ ਲੋਕ ਹੁਣ ਬਿਨਾਂ ਕਿਸੇ ਚਿੰਤਾ ਦੇ ਸਰਕਾਰੀ ਦਫ਼ਤਰਾਂ 'ਚ ਆਪਣਾ ਕੰਮ ਕਰਵਾ ਰਹੇ ਨੇ।
ਕਿਰਪਾ ਕਰਕੇ ਜੇ ਕੋਈ ਸਰਕਾਰੀ ਨੌਕਰੀ ਵਾਸਤੇ ਪੰਜਾਬ ਦੇ ਵਿੱਚ ਤੁਹਾਡੇ ਤੋਂ ਕੋਈ ਪੈਸੇ ਮੰਗਦਾ ਹੈ, ਬਿਲਕੁਲ ਪੈਸੇ ਦੇਣ ਦੀ ਲੋੜ ਨਹੀਂ, ਬਲਕਿ ਸਾਨੂੰ ਸਾਡਾ ਜਿਹੜਾ ਨੰਬਰ ਹੈ 9501200200, ਇਸ ਨੰਬਰ ਤੇ ਫੋਨ ਕਰਕੇ ਦੱਸ ਦਿਓ, ਤੁਹਾਡਾ ਨਾਮ ਗੁਪਤ ਰੱਖਿਆ ਜਾਊਗਾ ਤੇ ਬਾਕੀ ਕੰਮ ਸਾਡਾ ਹੈ।
ਘੁਟਾਲੇ ਦੇ ਵਿੱਚ ਅੱਜ ਇੱਕ ਹੋਰ ਜਿਹੜੀ ਗ੍ਰਿਫਤਾਰੀ ਹੈ ਵਿਜੀਲੈਂਸ ਦੇ ਵੱਲੋਂ ਕੀਤੀ ਗਈ ਹੈ, ਤਾਂ ਮੇਰੇ ਨਾਲ SSP vigilance Rupinder Pal ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਬਹੁ ਕਰੋੜੀ ਝੋਨੇ ਦੇ ਘੁਟਾਲੇ ਦੇ ਵਿੱਚ ਅੱਜ ਗ੍ਰਿਫਤਾਰੀ ਹੋਰ ਹੋਈ ਹੈ, ਕੀ ਨਾਮ ਹੈ ਜੀ, ਕਿੱਥੋਂ ਗ੍ਰਿਫਤਾਰੀ ਹੋਈ ਹੈ ਜੀ ਇਹਨਾਂ ਦੀ?
ਦੇਖੋ, ਇਹ ਜਗਨਦੀਪ ਸਿੰਘ ਢਿੱਲੋਂ ਨੇ, ਇਹ ਡੀਐਮ ਹੈਗੇ ਆ ਪਨਸਪ ਦੇ ਸੀਗੇ ਔਰ ਇਹ ਡਿਸਟ੍ਰਿਕਟ ਟੈਂਡਰ ਕਮੇਟੀ ਦੇ ਮੈਂਬਰ ਵੀ ਸੀਗੇ। ਤੇ ਉਦੋਂ ਇਹ ਦੋਸ਼ੀ ਜਦੋਂ ਹੋਏ ਸੀ, ਉਸ ਤੋਂ ਬਾਅਦ ਇਹਨਾਂ ਨੇ ਬੇਲ ਲਾਤੀ ਸੀਗੀ ਮਾਨਯੋਗ ਹਾਈ ਕੋਰਟ 'ਚ, ਇਹਨਾਂ ਦੀ ਐਂਟੀਸਪੇਟਰੀ ਬੇਲ ਹੋ ਗਈ ਸੀ। ਉਸ ਤੋਂ ਬਾਅਦ ਸੁਪਰੀਮ ਕੋਰਟ ਤੋਂ ਇਹਨਾਂ ਦੀ ਜਿਹੜੀ ਬੇਲ ਹੈਗੀ, ਮਾਨਯੋਗ ਸੁਪਰੀਮ ਕੋਰਟ ਨੇ ਰਿਜੈਕਟ ਕਰਤੀ ਸੀ, ਆਰਡਰ ਸੈੱਟ ਅਸਾਈਡ ਹੋ ਗਿਆ ਸੀ ਔਰ ਮਾਨਯੋਗ ਸੁਪਰੀਮ ਕੋਰਟ ਨੇ ਆਰਡਰ ਕੀਤਾ ਸੀ ਵੀ ਇਹਨਾਂ ਨੂੰ ਰੈਗੂਲਰ ਬੇਲ ਜਿਹੜੀ ਅਪਲਾਈ ਕਰਨੀ ਚਾਹੀਦੀ ਹੈ। ਔਰ ਇਹ ਜੁਲਾਈ ਵਿੱਚ ਆਰਡਰ ਹੋਏ ਸੀਗੇ। ਉਸ ਤੋਂ ਬਾਅਦ ਸਾਡੇ ਵੱਲੋਂ ਗ੍ਰਿਫਤਾਰੀ ਦੀ ਲਗਾਤਾਰ ਕੋਸ਼ਿਸ਼ ਸੀਗੀ ਔਰ ਰੇਡ ਵਗੈਰਾ ਕੀਤੇ ਜਾ ਰਹੇ ਸੀਗੇ। ਅੱਜ ਇਹਨਾਂ ਨੇ ਕੋਰਟ ਵਿੱਚ ਸਰੈਂਡਰ ਕਰਤਾ ਹੈਗਾ, ਲੁਧਿਆਣਾ ਕੋਰਟ 'ਚ। ਇਹਨਾਂ ਨੂੰ ਫਿਰ ਅਸੀਂ ਉਹ ਫਾਰਮਲੀ ਅਰੈਸਟ ਕਰ ਲਿਆ ਹੈਗਾ ਔਰ ਕੋਰਟ ਨੇ ਇਹਨਾਂ ਨੂੰ ਜੁਡੀਸ਼ੀਅਲ ਭੇਜਤਾ।
ਇਹਨਾਂ ਦੇ ਵੱਲੋਂ ਆਪਣੇ ਅਹੁਦੇ ਦੀ ਦੁਰਵਰਤੋਂ ਕਿਸ ਤਰ੍ਹਾਂ ਨਾਲ ਕੀਤੀ ਜਾਂਦੀ ਸੀ?
ਦੇਖੋ, ਟੈਂਡਰ ਅਲੋਟਮੈਂਟ ਕਮੇਟੀ ਜਦੋਂ ਟੈਂਡਰ ਉਹਦੀ ਵੈਰੀਫਿਕੇਸ਼ਨ ਹੁੰਦੀ ਆ, ਗੱਡੀਆਂ ਦੇ ਨੰਬਰ ਵਗੈਰਾ ਗਲਤ ਸੀਗੇ, ਸਕੂਟਰਾਂ ਕਾਰਾਂ ਦੇ ਢੋਆ ਢਾਈ ਵਾਲੀ ਟਰੱਕਾਂ 'ਤੇ ਹੁੰਦੀ ਹੈ, ਇੱਕ ਉਹ ਗਲਤ ਸੀਗੇ, ਮੰਡੀਆਂ ਜਿਹੜੀਆਂ ਅਲੋਟ ਕੀਤੀਆਂ ਉਹ ਠੀਕ ਤਰੀਕੇ ਨਾਲ ਨਹੀਂ ਕੀਤੀਆਂ ਔਰ ਸ਼ੈਲਰਾਂ ਦੀ ਅਲੋਟਮੈਂਟ ਕੀਤੀ ਉਹ ਵੀ ਗਲਤ ਤਰੀਕੇ ਨਾਲ ਕੀਤੀ, ਉਹ ਸਾਰਾ ਕੁਛ ਇਹਨਾਂ ਦੇ ਖਿਲਾਫ ਆਇਆ ਸੀਗਾ ਔਰ ਕਮਿਸ਼ਨ ਵਗੈਰਾ ਵੀ ਲੈਂਦੇ ਸੀ, ਸਾਰੇ ਇਲਜ਼ਾਮ ਲੱਗੇ ਸੀਗੇ ਔਰ ਹੁਣ ਇਹਨਾਂ ਦੀ ਅਰੈਸਟ ਹੋ ਗਈ ਹੈ ਔਰ ਜਲਦੀ ਇਹਨਾਂ ਤਫਤੀਸ਼ ਕੰਪਲੀਟ ਕਰਕੇ ਚਲਾਨ ਅਦਾਲਤ ਦਿੱਤਾ ਜਾਵੇ।
ਇਸ FIR ਦੇ ਵਿੱਚ ਸਰ ਟੋਟਲ ਕਿੰਨੇ ਬੰਦੇ ਸੀਗੇ ਜਿਹੜੇ ਦੋਸ਼ੀ ਪਾਏ ਗਏ ਸੀਗੇ?
ਟੋਟਲ 16 ਅਕਿਊਜ਼ ਨੇ। ਤੇਲੂ ਰਾਮ ਠੇਕੇਦਾਰ ਸਭ ਤੋਂ ਪਹਿਲਾਂ ਫੜਿਆ ਸੀ, ਉਸ ਤੋਂ ਬਾਅਦ ਇਹਦਾ ਹੁਣ ਇੱਕ ਆਰ ਕੇ ਸਿੰਗਲਾ ਪੀਓ, ਬਾਕੀ ਸਾਰੇ 15 ਦੋਸ਼ੀ ਫੜੇ ਜਾ ਚੁੱਕੇ।
ਯਾਨੀ ਕਿ ਇਸ ਕੇਸ ਦੇ ਵਿੱਚ ਸਿਰਫ ਹੁਣ ਇੱਕ ਹੀ ਭਗੌੜਾ ਵਾ ਤਾਂ ਬਾਕੀ ਸਾਰੇ ਗ੍ਰਿਫਤਾਰ ਹੋ ਚੁੱਕੇ ਨੇ ਜੀ?
ਹਾਂਜੀ, ਸਿਰਫ ਇੱਕ ਆਰ ਕੇ ਸਿੰਗਲਾ ਪੀਓ ਹੈ ਔਰ ਬਾਕੀ ਸਾਰੇ ਗ੍ਰਿਫਤਾਰ ਹੋ ਚੁੱਕੇ ਨੇ, ਜਿਨ੍ਹਾਂ ਚੋਂ ਅਸੀਂ ਚਲਾਨ ਦੇ ਦਿੱਤੇ ਨੇ, ਥੋੜ੍ਹੇ ਦੋਸ਼ੀਆਂ ਦਾ ਰਹਿੰਦਾ, ਉਹ ਵੀ ਜਲਦੀ ਦੇ ਦਿਆਂਗੇ।
ਹੁਣ ਤੱਕ ਕੁਝ ਹੋਰ ਪਤਾ ਲੱਗਿਆ ਕਿ ਹੋਰ ਕਿਹੜੇ ਕਿਹੜੇ ਅਧਿਕਾਰੀ ਨੇ ਜਿਹੜੇ ਇਹਦੇ ਵਿੱਚ ਇਨਵੋਲਵ ਸੀ ਜਾਂ ਜਿਨ੍ਹਾਂ ਵੱਲੋਂ ਇਸ ਦਾ ਸਾਥ ਸੀਗਾ ਦਿੱਤਾ ਜਾਂਦਾ ਸੀਗਾ?
DFSC ਸੀਗੇ ਦੋ DFSC ਅਸੀਂ ਆਲਰੇਡੀ ਫੜੇ ਜਾ ਚੁੱਕੇ ਨੇ, ਹਰਵੀਨ ਕੌਰ ਔਰ ਸੁਖਵਿੰਦਰ ਸਿੰਘ। ਬਾਕੀ ਜਿਹੜੇ ਹੈਗੇ ਆ ਔਰ ਤਫਤੀਸ਼ ਸਾਡੀ ਕੰਪਲੀਟ ਹੈ, ਜਲਦੀ ਇਹਨੂੰ ਅਦਾਲਤ ਵਿੱਚ ਦੇ ਦਾਂਗੇ।
ਸੋ ਬਿਲਕੁਲ ਬਹੁ ਕਰੋੜੀ ਝੋਨੇ ਘੁਟਾਲੇ ਦੇ ਵਿੱਚ ਜਿਹੜੇ ਕਿ FIR ਦਰਜ ਹੋਈ ਸੀ, ਤਾਂ ਹੁਣ ਇੱਕ ਦੋਸ਼ੀ ਹੀ ਸਿਰਫ ਬਾਕੀ ਰਹਿ ਗਿਆ ਜੋ ਭਗੌੜਾ ਕਰਾਰ ਕੀਤਾ ਗਿਆ। ਤਾਂ ਦੇਖਣਾ ਹੋਵੇਗਾ ਹੁਣ ਵਿਜੀਲੈਂਸ ਦੇ ਵੱਲੋਂ ਉਸ ਦੀ ਜਿਹੜੀ ਗ੍ਰਿਫਤਾਰੀ ਆ ਉਹ ਕਦੋਂ ਉੱਥੇ ਕਿੱਥੇ ਹੋਵੇਗੀ। ਤਾਂ ਤਕਰੀਬਨ ਸਾਰੇ ਦੋਸ਼ੀ ਨੇ ਜਿਹੜੇ ਕਿ ਉਹ ਗ੍ਰਿਫਤਾਰ ਕਰ ਲਿੱਤੇ ਗਏ ਨੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।